ਸਕੂਲੀ ਬੱਚਿਆਂ ਦੇ ਨਾਲ ਭਰੀ ਵੈਨ ਕਰੰਟ ਦੀਆਂ ਤਾਰਾਂ ਨਾਲ ਜਾ ਟਕਰਾਈ, ਜਿਸ ਤੋਂ ਬਾਅਦ ਇੱਥੇ ਚਿੰਗਾਰੀਆਂ ਨਿਕਲੀਆਂ ਤਾਂ ਵੈਨ ਦੇ ਵਿੱਚ ਬੈਠੇ ਬੱਚਿਆਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਹੋ ਗਿਆ ਤੇ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ। ਕੱਲੀ ਸਕੂਲੀ ਵੈਨ ਨਹੀਂ, ਇਸ ਤੋਂ ਇਲਾਵਾ ਹੋਰ ਵੀ ਇਸ ਗਲੀ ਦੇ ਵਿੱਚ ਜਿੰਨੇ ਵਾਹਨ ਲੰਘਦੇ ਸੀ ਉਹ ਕਰੰਟ ਦੀਆਂ ਤਾਰਾਂ ਦੀ ਲਪੇਟ 'ਚ ਆਉਂਦੇ ਸੀ ਤੇ ਇਸ ਤੋਂ ਬਾਅਦ ਚਿੰਗਾਰੀਆਂ ਨਿਕਲਦੀਆਂ ਸੀ। ਤੁਹਾਨੂੰ ਸੀਸੀਟੀਵੀ ਵੀਡੀਓ ਦਿਖਾਉਣੇ ਆ ਤੇ ਫਿਰ ਕਰਦੇ ਹਾਂ ਪੂਰੇ ਮਾਮਲੇ ਤੇ ਗੱਲਬਾਤ। ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ। ਲੁਧਿਆਣਾ ਦੇ ਵਿੱਚ ਇੱਕ ਗਲੀ ਦੇ ਵਿੱਚ ਬਿਜਲੀ ਦੀਆਂ ਤਾਰਾਂ ਜੋ ਕਿ ਨੰਗੀਆਂ ਸੀ, ਜਿਸ ਦੇ ਚੱਲਦੇ ਇੱਥੋਂ ਲੰਘਣ ਵਾਲੇ ਵਾਹਨ ਇਸ ਦੀ ਅਕਸਰ ਹੀ ਲਪੇਟ ਦੇ ਵਿੱਚ ਆਉਂਦੇ ਨੇ। ਪਰ ਗਨੀਮਤ ਇਹ ਰਹੀ ਕਿ ਕਿਸ ਦਾ ਹਾਲੇ ਤੱਕ ਜਾਨੀ ਨੁਕਸਾਨ ਨਹੀਂ ਹੋਇਆ, ਪਰ ਵਾਰ-ਵਾਰ ਮੁਹੱਲਾ ਵਾਸੀਆਂ ਦੇ ਵੱਲੋਂ ਇਸ ਦੀ ਸ਼ਿਕਾਇਤ ਮਹਿਕਮੇ ਨੂੰ ਦਿੱਤੀ ਗਈ, ਪਰ ਉਹਨਾਂ ਨੇ ਧਿਆਨ ਨਹੀਂ ਦਿੱਤਾ ਗਿਆ। ਪਰ ਇਸ ਵਾਰ ਉਸ ਵੇਲੇ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ ਜਦੋਂ ਸਕੂਲੀ ਬੱਚਿਆਂ ਦੇ ਨਾਲ ਭਰੀ ਵੈਨ ਵੀ ਇਸ ਨੰਗੀਆਂ ਤਾਰਾਂ ਦੀ ਲਪੇਟ ਦੇ ਵਿੱਚ ਆਈ ਤਾਂ ਚਿੰਗਾਰੀਆਂ ਉੱਠ ਗਈਆਂ, ਜਿਸ ਤੋਂ ਬਾਅਦ ਅੱਗੇ ਜਾ ਕੇ ਡਰਾਈਵਰ ਨੇ ਵੈਨ ਰੋਕੀ ਤਾਂ ਫਟਾਫਟ ਮੁਹੱਲਾ ਵਾਸੀ ਵੀ ਬਾਹਰ ਨਿਕਲ ਜਾਂਦੇ ਨੇ। ਤਾਂ ਇਲਾਕਾ ਨਿਵਾਸੀਆਂ ਨੇ ਦੱਸਿਆ ਕਿ ਇਸ ਦੀ ਸ਼ਿਕਾਇਤ ਕਈ ਵਾਰ ਦੇ ਚੁੱਕੇ ਹਾਂ, ਪਰ ਉਹਨਾਂ ਨੇ ਧਿਆਨ ਨਹੀਂ ਦਿੱਤਾ। ਪਰ ਅੱਜ ਜਦੋਂ ਇਹ ਹਾਦਸਾ ਹੋਇਆ ਤਾਂ ਫਿਰ ਉਹ ਆ ਕੇ ਚੈੱਕ ਕਰਕੇ ਗਏ ਨੇ।
ਮੇਰਾ ਨਾਮ ਸਿਮਰਨਜੀਤ ਸਿੰਘ ਹੈ ਜੀ।
ਅੱਛਾ, ਤੇ ਕਿਹੜੀ ਕਲੋਨੀ ਹੈ ਇਹ?
ਇਹ ਦਰਬਾਰਾ ਸਿੰਘ ਕਲੋਨੀ ਹੈ ਜੀ, ਨੇੜੇ ਸਿਮਰਨ ਪੈਲਸ, ਲਹਾਰਾ ਰੋਡ।
ਠੀਕ ਹੈ।
ਹਾਂਜੀ, ਸ਼ਿਮਲਾਪੁਰੀ।
ਤੇ ਜਿਹੜੀ ਸੀਸੀਟੀਵੀ ਵਾਇਰਲ ਹੋ ਰਹੀ ਹੈ, ਕਦੋਂ ਦੀ ਸੀਸੀਟੀਵੀ ਹੈ ਇਹ? ਜਦੋਂ
ਇਹ ਸੀਸੀਟੀਵੀ ਹੈ ਜੀ ਚੌਥੇ ਪੰਜਵੇਂ ਦੀ ਹੈ, ਇਹ ਸਵੇਰੇ ਸਾਝਰੇ ਦੀ, ਬੱਚੇ ਲੈ ਕੇ ਜਾ ਰਹੇ ਸੀ। ਹਾਂ, 7 ਵਜੇ ਦਾ ਟਾਈਮ ਸੀ ਸਵੇਰੇ।
ਠੀਕ ਹੈ। ਕਿੰਨੇ ਬੱਚੇ ਬੈਠੇ ਹੋਏ ਸੀ ਉਹਦੇ ਵਿੱਚ?
ਬੱਚੇ ਫੁੱਲ ਸੀ ਜੀ, ਮੇਰੇ ਖਿਆਲ 8-10 ਬੱਚੇ ਹੋਣੇ ਆ ਉਹਦੇ 'ਚ।
ਤੇ ਜਦੋਂ ਇਹ ਚਿੰਗਾੜੀਆਂ ਨਿਕਲੀਆਂ, ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਵੱਡਾ ਹਾਦਸਾ ਵੀ ਵਾਪਰ ਸਕਦਾ?
ਸਾਨੂੰ ਤਾਂ ਇਦਾਂ ਹੀ ਲੱਗਿਆ ਜੀ ਵੀ ਪਤਾ ਨਹੀਂ ਅੱਗ ਨਾ ਲੱਗ ਜੇ, ਕੋਈ ਵਾਰਦਾਤ ਗਲਤ ਹੋ ਗਿਆ ਕੰਮ, ਪਰ ਪਰਮਾਤਮਾ ਦਾ ਸ਼ੁਕਰ ਆ ਲੰਘ ਗਈ ਉਹ ਵੈਨ। ਜੇ ਕਿਤੇ ਅਟਕ ਜਾਂਦੀ ਤੇ ਉਹ ਹਾਦਸਾ ਹੋਣਾ ਹੀ ਸੀ ਜੀ, ਬਹੁਤ ਵੱਡਾ ਹਾਦਸਾ ਹੋ ਜਾਣਾ ਸੀ।
ਇਸ ਇਲਾਕੇ ਦੇ ਵਿੱਚ ਹੋਰ ਵੀ ਕੋਈ ਅਜਿਹੀਆਂ ਜਗ੍ਹਾ ਨੇ ਜਿੱਥੇ ਤਾਰਾਂ ਨੀਵੀਆਂ ਨੇ?
ਨਹੀਂ, ਫਿਲਹਾਲ ਇਹੀ ਸੀ ਜੀ ਮੇਨ, ਸਾਰੇ ਇਲਾਕੇ ਨੂੰ ਇਸੇ ਟਰਾਂਸਫਾਰਮ ਤੋਂ ਜਾਂਦੀ ਹੈ ਲਾਈਟ। ਹਜੇ ਅੱਗੇ ਹੈਗੀ ਲਾਈਟ ਦੀ ਪ੍ਰੋਬਲਮ, ਉਹ ਵੀ ਗੱਲ ਕੀਤੀ ਹੈ ਉਹਨਾਂ ਨੇ ਵੀ ਟਰਾਂਸਫਾਰਮ ਅੱਗੇ ਲਾਉਣਾ ਹੋਰ, ਬਟ ਮੇਨ ਪ੍ਰੋਬਲਮ ਇਹੀ ਸੀ ਜਿੱਥੇ ਖਤਰਾ ਸੀ। ਬਾਕੀ ਇਹ 2 ਮਹੀਨੇ ਤੋਂ ਮੇਨ ਆ ਰਹੀ ਹੈ ਜੀ ਪ੍ਰੋਬਲਮ।
ਕਿੰਨੇ ਸਮੇਂ ਤੋਂ ਪ੍ਰੋਬਲਮ ਆ ਰਹੀ ਸੀ? ਤੇ 2 ਮਹੀਨੇ ਤੋਂ ਕੰਪਲੇਂਟ ਕੀਤੀ ਸੀ ਤੁਸੀਂ, ਕੋਈ ਨਹੀਂ ਆਉਂਦਾ ਸੀ?
ਕੰਪਲੇਂਟ ਤਾਂ ਬਹੁਤ ਵਾਰ ਕੀਤੀ ਜੀ, ਪਰ ਆਉਂਦੇ ਸੀ, ਸਹੀ ਕਰਕੇ ਚਲੇ ਜਾਂਦੇ ਸੀ।
ਹੂੰ
ਲਾਈਨਮੈਨ ਸਾਹਿਬ ਵੀ ਆਏ, ਉਹ ਐਸਟੀਮੇਟ ਲਾ ਕੇ ਲੈ ਗਏ ਸੀ, ਕਹਿੰਦੇ ਸੀ ਵੀ ਠੀਕ ਕਰ ਦਿਆਂਗੇ, ਬਟ ਫਿਰ ਆਏ ਨਹੀਂ।
ਹੂੰ ਹੂੰ
ਕਹਿੰਦੇ ਮੁਹੱਲੇ ਤੋਂ ਲਿਖਵਾ ਕੇ ਦਿਓ, ਲਿਖਵਾ ਕੇ ਵੀ ਦਿੱਤਾ ਅਤੇ ਕੌਂਸਲਰ ਸਾਹਿਬ ਤੋਂ ਵੀ ਕਹਾਇਆ, ਪਰ ਜਦੋਂ ਵਾਰਦਾਤ ਹੋਈ ਉਸ ਤੋਂ ਬਾਅਦ ਹੀ ਫਿਰ ਉਹ ਆਏ।
ਹੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਕਾਫੀ ਲੰਮਾ ਸਮਾਂ ਇਹਨਾਂ ਨੇ ਟਾਈਮ ਜ਼ਿਆਦਾ ਲਾਤਾ, ਲੇਟ ਕਰਤਾ? ਜਿਸ ਤਰੀਕੇ ਦੇ ਨਾਲ ਸਕੂਲੀ ਵੈਨ ਲੰਘੀ ਹੈ, ਜੇ ਕੋਈ ਵੱਡਾ ਹਾਦਸਾ ਹੋ ਜਾਂਦਾ ਤਾਂ ਇਹਦੇ ਜ਼ਿੰਮੇਵਾਰ ਕੌਣ ਹੁੰਦਾ ਫਿਰ?
ਬਹੁਤ ਸਮਾਂ। ਪ੍ਰਸ਼ਾਸਨ ਹੀ ਜ਼ਿੰਮੇਵਾਰ ਸੀ ਜੀ, ਜ਼ਿੰਮੇਵਾਰ ਇਹਨਾਂ ਨੇ ਵੀ ਕੀ ਜ਼ਿੰਮੇਵਾਰੀ ਲੈਣੀ ਸੀ ਜੀ, ਜਿਹਦਾ ਨੁਕਸਾਨ ਹੋ ਗਿਆ ਉਹਦਾ ਹੋਣਾ ਸੀ।
ਹੂੰ
ਠੀਕ ਹੈ ਨਾ ਜੀ, ਬਾਅਦ ਸਾਰਿਆਂ ਨੇ ਹੱਥ ਝਾੜ ਦੇਣੇ ਸੀ। ਉਹਨਾਂ ਨੇ ਕਹਿਣਾ ਸੀ ਉਸ ਪਾਰਟੀ ਦਾ, ਉਹਨਾਂ ਨੇ ਕਹਿਣਾ ਸੀ ਉਹ ਪਾਰਟੀ ਦੀ ਗਲਤੀ ਹੈ, ਉਹਨਾਂ ਨੇ ਕਹਿਣਾ ਪ੍ਰਸ਼ਾਸਨ ਦੀ ਗਲਤੀ ਹੈ, ਕਿਸੇ ਨੇ ਹੱਥ ਥੋੜ੍ਹੀ ਫੜਾਉਣਾ ਸੀ ਕਿਸੇ।
ਤੇ ਹੁਣ ਹੱਲ ਕਰਵਾ ਦਿੱਤਾ ਗਿਆ?
ਹਾਂ ਜੀ, ਹੁਣ ਪੱਕਾ ਹੱਲ ਹੋ ਗਿਆ ਜੀ, ਹੁਣ ਸਹੀ ਹੈ।
ਮੇਰਾ ਨਾਮ ਸਤਵੰਤ ਕੌਰ ਆ।
ਅੱਛਾ, ਕੀ
ਮੈਂ ਇਸ ਮਹੱਲੇ ਦੇ ਵਿੱਚ ਰਹਿੰਦੀ ਹਾਂ, ਦਲਵਾਰਾ ਸਿੰਘ ਕਲੋਨੀ।
ਠੀਕ ਹੈ, ਕਿੰਨੇ ਕਦੋਂ ਦੀ ਇਹ ਘਟਨਾ ਹੈ ਜਿਹੜੀ ਇਸ ਵਾਰ?
ਦੇਖੋ, ਇਹ ਘਟਨਾ ਘੱਟੋ ਘੱਟ 3-4 ਮਹੀਨਿਆਂ ਦੀ ਹੈਗੀ ਆ।
ਹੂੰ
ਅਤੇ ਇਹ ਪਹਿਲਾਂ ਇੱਕ ਉਹ ਟਰਾਂਸਫਾਰਮਰ ਗਿਰ ਗਿਆ ਸੀਗਾ, ਕਿਸੇ ਨੇ ਟੈਂਪੂ ਮਾਰਿਆ ਸੀਗਾ ਰਾਤ ਨੂੰ ਅਤੇ ਉਹ ਸਾਡੀ ਦੁਕਾਨ ਦੇ ਉੱਪਰ ਗਿਰ ਗਿਆ ਸੀ।
ਹੂੰ ਹੂੰ
ਚਲੋ ਉਹਨਾਂ ਨੇ ਫੇਰ ਵੀ ਦੂਜੇ ਤੀਜੇ ਦਿਨ ਠੀਕ ਕਰ ਗਏ ਸੀਗੇ ਉਹ।
ਹੂੰ
ਉਹਨਾਂ ਨੇ ਇੱਕ ਤਾਰ ਪਾਈ ਸੀ ਉਹਦੇ ਵਿੱਚ, ਉਹਦੇ 'ਚ ਕਾਫੀ ਹੀ ਜੋੜ ਸੀਗੇ।
ਹੂੰ
ਉਹ ਜੋੜਾਂ ਦੇ ਕਰਕੇ ਉਹ ਖੁੱਲ੍ਹ ਜਾਂਦੇ ਸੀ ਜਾਂ ਕੀ ਪਤਾ ਕੀ, ਤਾਰ ਹੌਲੀ ਹੌਲੀ ਹੁੰਦੀ ਹੁੰਦੀ ਨੀਵੀਂ ਆ ਗਈ।
ਹੂੰ
ਉਹ ਥੱਲੇ ਜਾਣੀ ਕਿ ਇੰਨੀ ਕੁ ਨੀਵੀਂ ਆ ਗਈ ਕਿ ਇੱਕ 5, 6, 7 ਕੁ ਫੁੱਟ ਤੱਕ ਹੀ ਸੀਗੀ ਮਸਾਂ ਹੀ।
ਹੂੰ।
ਅਤੇ ਫਿਰ ਉਹਦੇ ਵਿੱਚੋਂ ਥੱਲੇ ਦੀ ਜੋ ਵੀ ਕੁਛ ਲੰਘਦਾ ਸੀਗਾ, ਵੈਸੇ ਤਾਂ ਲੋਕ ਵੀ ਅਣਗਹਿਲੀ ਕਰਦੇ ਆ।
ਅੱਛਾ, ਤੁਸੀਂ ਮੰਨਦੇ ਨਹੀਂ ਕਿ ਜਿੱਦਾਂ ਤੁਸੀਂ ਕਿਹਾ 5-7 ਫੁੱਟ ਨੀਵੀਂ ਆ ਗਈ, ਜੇਕਰ ਰਾਤ ਬਰਾਤ ਲਾਈਟ ਨਾ ਹੋਵੇ, ਜੇ ਕੋਈ ਵੀ ਇਨਸਾਨ ਪੈਦਲ ਜਾ ਰਿਹਾ ਤਾਂ ਉਹਦਾ ਵੀ ਜਾਨੀ ਨੁਕਸਾਨ ਹੋ ਸਕਦਾ।
ਹਾਂਜੀ ਹਾਂਜੀ, ਹਾਂ, ਉਹਨਾਂ ਨੂੰ ਕਰੰਟ ਲੱਗ ਸਕਦਾ ਸੀਗਾ, ਉਹਨਾਂ ਦਾ ਵੀ ਕੁਛ ਨੁਕਸਾਨ ਹੋ ਸਕਦਾ ਸੀਗਾ।
ਹਾਂ।
ਪਰ ਲੋਕ ਵੀ ਬਹੁਤ ਲਾਪਰਵਾਹੀ ਦੇ ਨਾਲ ਲੰਘਦੇ ਸੀ। ਜਦੋਂ ਅਸੀਂ ਆਉਂਦੇ ਸੀਗੇ, ਅਸੀਂ ਬਾਹਰ ਆ ਕੇ ਪਟਾਕੇ ਪੈਂਦੇ ਸੀਗੇ, ਤਾਰਾਂ ਜੁੜ ਜਾਂਦੀਆਂ ਸੀ, ਜਦ ਇੱਕਦਮ ਲਾਈਟ ਚਲੇ ਜਾਂਦੀ ਸੀਗੀ।
ਹੂੰ ਹੂੰ
ਜਦੋਂ ਅਸੀਂ ਬਾਹਰ ਆ ਕੇ ਦੇਖਦੇ ਸੀ ਵੀ ਇਹੀ ਜਾਣੀ ਅਸੀਂ ਕਿ 8-7 ਵਾਰੀ ਇਹ ਹਾਦਸੇ ਦੇਖੇ ਇੱਥੇ ਸਾਹਮਣੇ ਹੀ।
ਹੂੰ
ਅਤੇ ਪਰ ਹੁਣ ਚਲੋ PSCL ਵਾਲਿਆਂ ਨੇ, ਸਤਪਾਲ ਭਾਜੀ ਨੇ ਹੁਣ ਕਹਿ ਕਹਾ ਕੇ ਸਾਰਿਆਂ ਤੋਂ ਸਾਈਨ ਕਰਵਾ ਕੇ ਠੀਕ ਕਰਤੀਆਂ ਤਾਰਾਂ, ਅਤੇ ਹੁਣ ਅਸੀਂ ਜਾਣੀ ਕਿ ਕੱਲ੍ਹ ਪਰਸੋਂ ਦੇ ਠੀਕ ਰਹਿੰਦੇ ਹਾਂ।
ਹੂੰ। ਠੀਕ ਹੈ ਜੀ।
ਹਾਂਜੀ।
ਖੈਰ, ਦੱਸਦੀ ਹੈ ਕਿ ਇਸ ਦੇ ਵਿੱਚ ਗਨੀਮਤ ਰਹੀ ਕਿ ਕੋਈ ਹਾਦਸਾ ਨਹੀਂ ਵਾਪਰਿਆ, ਪਰ ਜਿਸ ਤਰੀਕੇ ਦੇ ਨਾਲ ਬਿਜਲੀ ਦੀਆਂ ਤਾਰਾਂ ਦੇ ਵਿੱਚੋਂ ਕਰੰਟ ਨਿਕਲ ਰਿਹਾ ਤੇ ਆਉਂਦੇ ਜਾਂਦੇ ਵਾਹਨ ਇਸ ਦੀ ਲਪੇਟ ਦੇ ਵਿੱਚ ਆ ਕੇ ਕੋਈ ਵੱਡਾ ਹਾਦਸਾ ਵੀ ਵਾਪਰ ਸਕਦਾ ਹੈ, ਤਾਂ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣ ਦੀ ਜ਼ਰੂਰਤ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।